ਕੋਈ ਗੱਲ ਨਹੀਂ, ਕਰੋ ਚੈੱਕ ਜਿੱਥੇ ਮਰਜ਼ੀ ਕਰੋ।
30 ਗ੍ਰਾਮ ਦੀ।
ਨਹੀਂ, ਉਹ ਕਰੋਨਾ ਚੱਲ ਰਹੀ ਸੀ ਜੀ ਜ਼ਿਆਦਾ।
ਤੇਰਾ ਫੋਨ ਨੰਬਰ ਕਿੰਨਾ?
ਮੇਰਾ ਆਪਣੇ 96 162 ਜੀ।
96।
ਇਹਦੀ ਕਿਸਮਤ ਹੈ, ਪਤਾ ਨਹੀਂ ਕਈ ਕੀ ਕਿਸਮਤ ਹੋਈ ਸੀ ਜੀ, ਪਤਾ ਨਹੀਂ।
ਹਾਂ, ਨੈਪੂਰ ਸਾਹਿਬ।
ਚੱਲ ਕੋਈ ਨਾ, ਪਹਿਲਾਂ ਹੋ ਗਈ, ਆ ਗਈ ਬਸ ਹੁਣ ਤਾਂ।
20 ਵਾਲੀ ਸਮੈਕ ਫੜ ਲਿਆ, ਫਤਿਹਗੜ੍ਹ ਵਾਲੇ ਫੜ ਲਿਆ।
ਕਾਸੋ ਆਪਰੇਸ਼ਨ ਸਟੇਟ ਲੈਵਲ ਦਾ ਹੈ। ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਖੰਨਾ ਜੀ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਸਾਰੇ ਡਿਸਟ੍ਰਿਕਟ ਦੇ ਵਿੱਚ ਚੱਲ ਰਿਹਾ। ਕਾਸੋ ਆਪਰੇਸ਼ਨ ਸਾਡਾ ਸਮਰਾਲੇ ਪੁਲਿਸ ਸਟੇਸ਼ਨ ਤੇ ਮਾਛੀਵਾੜੇ ਪੁਲਿਸ ਸਟੇਸ਼ਨ ਦੋਨੇ ਪਾਸੇ ਚੱਲ ਰਿਹਾ ਹੈ। ਜਿਹੜੇ ਬੰਦੇ ਸਾਬਕਾ ਕੋ ਨਸ਼ਾ ਤਸਕਰ ਵੇਚਣ ਵਾਲੇ ਸੀ, ਉਹਨਾਂ ਦਾ ਸਾਰਿਆਂ ਦੇ ਜਿਹੜੇ ਆ ਘਰਾਂ ਦੀ ਸਰਚ ਕਰ ਰਹੇ ਆ। ਜੋ ਵੀ ਸਰਚ ਦੇ ਦੌਰਾਨ ਕੋਈ ਹੋਊਗਾ, ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ। ਜਿਹੜੇ ਬੱਚਿਆਂ ਦੇ ਪਹਿਲਾਂ ਪਰਚੇ ਵੀ ਦਰਜ ਹੈ, ਉਹਨਾਂ ਦਾ ਵੀ ਦੁਬਾਰਾ ਅਸੀਂ ਡੋਪ ਟੈਸਟ ਕਰਾ ਕੇ ਦੇਖ ਰਹੇ ਹਾਂ ਵੀ ਹੁਣ ਬੱਚੇ ਦੁਬਾਰਾ ਤਾਂ ਨਹੀਂ ਪੀਂਦੇ। ਜੇ ਕੋਈ ਦੁਬਾਰਾ ਪੀਂਦਾ ਹੋਊਗਾ ਤਾਂ ਉਹਨੂੰ ਅਸੀਂ ਦਾਖਲ ਦਾਖਲ ਵੀ ਕਰਾਵਾਂਗੇ।
ਤੇ ਕੋਈ ਬਰਾਮਦ ਹੋਇਆ ਜੀ ਇਹਦੇ ਵਿੱਚ?
ਅਸੀਂ ਅਜੇ ਤਿੰਨ ਕੁ ਜਣੇ ਜਿਹੜੇ ਆਪਣੇ ਰਾਉਂਡ ਅਪ ਕੀਤੇ ਆ। ਇਹਨਾਂ ਦਾ ਡੋਪ ਟੈਸਟ ਹੋਊਗਾ। ਸਰਚ ਸਾਡੀ ਜਿਹੜੀ ਅਜੇ ਕੰਟੀਨਿਊ ਚੱਲ ਰਹੀ ਹੈ। ਜੇ ਬਰਾਮਦ ਹੋਊਗਾ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤਾ ਜਾਊਗਾ।